ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ 84 ਪੌੜੀਆਂ ਦਾ ਰਸਤਾ ਦੱਸਦੇ ਹਾਂ, ਜੋ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖਦੇ ਰਹੋ। ਅਸੀਂ ਖੜ੍ਹੇ ਹਾਂ ਸ੍ਰੀ ਅਨੰਦਪੁਰ ਸਾਹਿਬ ਵਿਖੇ, ਜੋ ਕਿ ਇਹ ਰਸਤਾ ਇੱਥੋਂ ਸਿੱਧਾ ਬੱਸ ਸਟੈਂਡ ਨੂੰ ਜਾਂਦਾ ਹੈ ਅਤੇ ਇਹ ਰਸਤੇ ਨੂੰ ਨਵੀਂ ਆਬਾਦੀ ਦਾ ਰਸਤਾ ਵੀ ਕਿਹਾ ਜਾਂਦਾ ਹੈ ਅਤੇ ਇਸ ਤੇ ਇੱਕ ਸਾਈਡ ਤੇ ਇਹ ਦਰਵਾਜ਼ਾ ਬਣਿਆ ਹੈ, ਜਿਸ ਉੱਤੇ ਤੁਸੀਂ ਨਾਮ ਵੀ ਪੜ੍ਹ ਸਕਦੇ ਹੋ ਅਤੇ ਇਸ ਤੋਂ ਸਿੱਧਾ ਹੀ ਤੁਸੀਂ ਜਾਣਾ ਹੈ ਅਤੇ ਇਸ ਤੋਂ ਬਾਅਦ ਦੇ ਵਿੱਚ ਇਹ ਤੁਹਾਨੂੰ 84 ਪੌੜੀਆਂ ਤੇ ਵਾਲਾ ਜਾਣ ਵਾਲਾ ਰਸਤਾ ਦਿਖਾਈ ਦੇਵੇਗਾ ਅਤੇ ਤੁਹਾਨੂੰ ਇਸ ਰਸਤੇ ਤੋਂ ਦੇਖ ਕੇ ਹੀ ਪਤਾ ਲੱਗ ਜੂ ਕਿ ਤੁਸੀਂ ਸਹੀ ਲੋਕੇਸ਼ਨ ਅਤੇ ਸਹੀ ਜਗ੍ਹਾ ਉੱਤੇ ਪਹੁੰਚ ਗਏ ਹੋ। ਜੇਕਰ ਆਪਾਂ ਇਹਨਾਂ ਪੌੜੀਆਂ ਦੀ ਪ੍ਰਬੰਧ ਦੀ ਗੱਲ ਕਰੀਏ ਤਾਂ ਉਹਨਾਂ ਵੀਰਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਾਂਭਿਆ ਹੋਇਆ ਹੈ, ਕਿਉਂਕਿ ਇਸ ਨੂੰ ਪੁਰਾਣੇ ਸਮੇਂ ਦੇ ਤਰ੍ਹਾਂ ਹੀ ਰੱਖਿਆ ਗਿਆ ਹੈ। ਇਸ ਦੀ ਕੋਈ ਮੁਰੰਮਤ ਜਾਂ ਇਸ 'ਤੇ ਕੋਈ ਪੱਥਰ ਨਹੀਂ ਲਵਾਇਆ ਗਿਆ, ਕਿਉਂਕਿ ਇਹ ਇਸ ਤਰੀਕੇ ਦੇ ਨਾਲ ਹੀ ਦਰਸ਼ਨ ਲੈਣ ਦੇ ਲਈ ਪੌੜੀਆਂ ਵਧੀਆ ਲੱਗਦੀਆਂ ਹਨ। ਤੁਸੀਂ ਵੀ ਜ਼ਰੂਰ ਆਵੋ ਇੱਕ ਵਾਰ 84 ਪੌੜੀਆਂ ਦਾ ਰਸਤਾ ਵੇਖਣ ਦੇ ਲਈ ਅਤੇ ਤੁਹਾਨੂੰ ਅਸੀਂ ਹੁਣ ਇਸ ਤੋਂ ਬਾਅਦ ਉੱਪਰ ਦੀ ਲੋਕੇਸ਼ਨ ਸਾਰੀ ਅਤੇ ਦਰਸ਼ਨ ਦਿਖਾਉਂਦੇ ਹਾਂ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਹੁਣ ਤੁਸੀਂ ਉੱਪਰਲੀ ਜਗ੍ਹਾ ਵੀ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚੋਂ ਸਮਾਂ ਕੱਢ ਕੇ 84,000 ਪੌੜੀਆਂ ਵਾਲੇ ਦਰਸ਼ਨ ਜ਼ਰੂਰ ਦੇ ਕੇ ਜਾਵੋ। ਜੇਕਰ ਵੀਡੀਓ ਵਧੀਆ ਲੱਗੀ, ਇੱਕ ਲਾਈਕ ਕਰੋ ਅਤੇ ਸ਼ੇਅਰ ਕਰੋ।